ਦਾ ਬੇੜਾ ਕਰਕੇ ਦੇਹੋ ਜੇ ਨੰਗਾ ਦਾ ਮੈਂ ਤਾਂ ਇਹ ਨਾ ਬਕਾ ਟੁੱਟੇ ਇਹਨਾਂ ਦਾ ਘਾਟ ਟੁੱਟੇ ਮੇਰੇ ਤਾਂ ਸਾਹਮਣੇ ਹੋਣਾ ਮੇਰੇ ਕੋ ਗੋਲੀ ਇਹਨਾਂ ਸਾਰਿਆਂ ਨੂੰ ਮਾਰ। ਮੈਂ ਜਿਹੜੀਆਂ ਵੀ ਪੁੱਤਰ ਸਾਨੂੰ ਸਜ਼ਾ ਮਿਲੀ ਹੈ ਨਾ ਸਾਡੇ ਪੁੱਤਰ ਨੂੰ ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ। ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ ਸਾਡੇ ਪੁੱਤਰ ਨੂੰ ਮਿਲੀ ਹੈ ਨਾ ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ। ਜਿਵੇਂ ਉਹਨੂੰ ਵੱਡਿਆ ਨੇ ਨਾ ਇਵੇਂ ਵੜੀ ਚੰਨ ਇੰਨਾ ਸੱਚਾ ਮਿਲਣੀ ਚਾਹੀਦੀ ਆ ਜੇ ਸਾਡੇ ਪੁੱਤਰ ਗਲਤੀ ਕੀਤੀ ਏ ਮੈਂ ਸਾਰਾ ਪਰਿਵਾਰ ਲੈ ਕੇ ਗੁਰਦੁਆਰੇ ਮਾਫੀ ਮੰਗਾਂਗੇ ਅਸੀਂ ਗੁਰੂਗ੍ਰਾਮ ਤੇ ਆਪ ਰੱਖਾ ਦੇ ਜੇ ਸੱਚੇ ਪਾਚਾ ਨੇ ਗਲਤੀ ਕੀਤੀ ਏ ਇਹਨੂੰ ਮਾਫ ਕਰ ਅਸੀਂ ਮਾਫੀ ਮੰਗਾਂਗੇ ਇਹ ਸਾਰੇ ਮਾਫੀ ਮੰਗਾਂਗੇ ਸਹੀ ਗੱਲ ਬੱਚਾ ਅਸੀਂ ਪੁੱਤਰ ਮਾਫੀ ਮੰਗਾਂਗੇ ਇਹ ਗੱਲ ਦੀ ਜੇ ਸਾਡਾ ਪੁੱਤਰ ਚਲਾ ਗਿਆ ਤਾਂ ਵੀ ਮਾਫੀ ਮੰਗਾਂਗੇ ਕਿਉਂਕਿ ਅੱਕੇ 12 ਵਜੇ ਤੇ ਗਰੰਟੀ ਦੇ ਜਿੰਦਰਾ ਮਾਰੇ ਹੋਏ ਨੂੰ ਸੰਗਤ ਗਈ ਚਲੀ ਜਿੰਦਰਾ ਮਾਰ ਕੇ ਦੀ ਜ਼ਿੰਮੇਵਾਰੀ ਸਮਝੇ ਇਹ ਗਰੰਟੀ ਇਸ ਇਸ ਕਾ ਥਲੇ ਸੁੱਤੇ ਹੋਣ ਕੇ ਅੰਦਰ ਵੜ ਜਾਵੇ ਕੋਈ ਨਹੀਂ ਇਹਨਾਂ ਨੂੰ ਪਤਾ ਨਹੀਂ ਹੈਗਾ ਵੀ ਉਹ ਮੈਂਟਲ ਹੈ ਮੈਂਟਲ ਤੇ ਇਹਨਾਂ ਮਗਰ ਟੁੱਟ ਗਏ ਉਹਦੇ ਤੁਸੀਂ ਬੋਲੋ ਮੈਨੂੰ ਤਾਂ ਇਹਨਾਂ ਨੂੰ ਸਜ਼ਾ ਇਹਨਾਂ ਨੂੰ ਮਿਲਣੀ ਚਾਹੀਦੀ ਏ ਇਹਨਾਂ ਗਰੰਟ ਗਣ ਮਿਲਣੀ ਚਾਹੀਦੀ ਸਜ਼ਾ ਇਹ ਤਾਂ ਸਾਨੂੰ ਅਈ ਸਜ਼ਾ ਅਈ ਤਾਂ ਮਾਫੀ ਮੰਗਾਂਗੇ ਅਈ ਗੁਰੂ ਘਰ ਨਾਲ ਗੋਟੇ ਲਗੜਾ ਜੋ ਆਂ ਸਾਡੇ ਸਾਰੇ ਟੈ ਕੇ ਪੈਰੀ ਪਾਵਾਂਗੇ ਅਈ ਬਾਬੀ ਮੰਨਾਂਗੇ ਜੇ ਸਾਡੇ ਬੱਚੇ ਗਲਤੀ ਕੀਤੀ ਮੋਕ ਗਿਆ ਨਹੀਂ ਤਾਂ ਵੀ ਬਾਬੀ ਮੰਨਾਂਗੇ ਤੁਸੀਂ ਬੋਲੋ ਪਰ ਇਹਨਾਂ ਨੇ ਜ਼ੁਲਮ ਕੀਤਾ ਏ ਇਹ ਜ਼ੁਲਮ ਜਿਹੜਾ ਨਾ ਸੱਜਾ ਪੋਗਣ ਦੇ ਇਹਨਾਂ ਦੇਖੀ ਤਾਂ ਸਹੀ ਇਹਨਾਂ ਨੂੰ ਪੋਗਣੀ ਕਿ ਵੀ ਸੱਜਾ ਹੋਰ ਵੀ ਕਰਸੇ ਹੋਵੇ ਸੱਜਾ ਨਾ ਪੋਗਣੀ ਇਹਨਾਂ ਬੱਚੇ ਨਾਲ ਕਰੋਧ ਮਾਇਆ ਇਹਨਾਂ ਬੱਚੇ ਨਾਲ ਇਹਨਾਂ ਬੱਚੇ ਨਾਲ ਕਰੋਧ ਮਾਇਆ ਹੈ ਹੈ ਸਾਰੇ ਮੁਲਕ ਨੂੰ ਪਤਾ ਬੱਚਾ ਕਿੱਦਾਂ ਦਾ ਹੈ ਹਏ ਲੱਬ ਲੱਬ ਪਿਓ ਖਬ ਜਾਂਦਾ ਕਦਕੇ ਪੱਛੇ ਨਿਕਲ ਜਾਂਦਾ ਕਦਕੇ ਪੱਛੇ ਸਾਨੂੰ ਨਿਹੰਗਾਂ ਨੂੰ ਅੱਜ ਇਹਨਾਂ ਨੇ ਇੱਕ ਵੱਟਿਆ ਕਾਨੂੰ ਚਾਰ ਵਟਾਂ ਰੱਖ ਲਿਆ ਸੁੱਕੇ ਦੇ ਰਜੇ ਸਾਨੂੰ ਮੈਂ ਤੇ ਆ ਗਾਣ ਨੂੰ ਸੁੱਕੇ ਦੇ ਰਜੇ ਚਾਰ ਵੱਟਣ ਕੇ ਵੀ ਸਾਡਾ ਤਾਂ ਕੋਈ ਭਾਈ ਇਹ ਤਾਂ ਹੀ ਤਾਂ ਨਿਹੰਗ ਮੱਛਰੀ ਨਹੀਂ ਸੁੱਕਾ ਪਾਣੀ ਨਾ ਸੇਕਰ ਕਰਕੇ ਮੱਛਰੀ ਨਹੀਂ ਨਿਹੰਗ ਸੁੱਕੀ ਪਤਾ ਹੋ ਸਕਦੀ ਹੋਰ ਵੀ ਨੁਕਸਾਨ ਕਰਨ ਜੇ ਸਾਨੂੰ ਕਿਹੜਾ ਕਿਸੇ ਨੇ ਸਾਡਾ ਪਰਵਾਹ ਕੀਤੀ ਕਿਸੇ ਨੇ ਨਹੀਂ ਮੈਂ ਸਾਡੀ ਅੱਕੇ 12 ਵਜੇ ਤੇ ਗਰੰਟੀ ਦੇ ਰਜਿੰਦਰਾ ਮਾਰੇ ਹੋਏ ਸੰਤ ਗਈ ਚਲੀ ਜੰਦਰਾ ਮਾਰ ਕੇ ਦੀ ਜਿੰਮੇਵਾਰੀ ਸਮਝੇ ਇਹ ਗਰੰਤੀ ਹੈ ਇਸ ਕਾ ਥਲੇ ਸੁੱਤੇ ਹੋਣਾ ਕਿ ਅੰਦਰ ਵੜ ਜਾਵੇ ਕੋਈ ਨਹੀਂ ਇਹਨਾਂ ਨੂੰ ਪਤਾ ਨਹੀਂ ਹੈਗਾ ਵੀ ਉਹ ਮੈਂਟਲ ਹੈ ਮੈਂਟਲ ਹੈ ਤੇ ਇਹਨਾਂ ਮਗਰ ਕਿਉਂ ਗਏ ਉਹਦੀ ਤੁਸੀਂ ਬੋਲੋ ਮੈਨ ਤਾਂ ਨਹੀਂ ਕਿ ਸਜ਼ਾ ਇਹਨਾਂ ਨੇ ਮਿਲਣੀ ਚਾਹੀਦੀ ਏ ਇਹਨਾਂ ਗਰੰਤੀਆਂ ਮਿਲਣੀ ਚਾਹੀਦੀ ਸਜ਼ਾ ਇਹ ਸਾਨੂੰ ਅਈ ਸਜ਼ਾ ਅਈ ਤਾਂ ਮਾਫ਼ੀ ਮੰਗਾਂਗੇ ਅਈ ਗੁਰੂ ਕੋ ਨਾ ਗੋਡੇ ਰਗੜਾਂ ਜੋ ਅੰਕਸਾ ਕੇ ਸਾਹੇ ਟੈ ਕੇ ਪੈਰੀ ਪਾਵਾਂਗੇ ਮਾਫ਼ੀ ਮੰਗਾਂਗੇ ਅਈ ਮਾਫ਼ੀ ਮੰਗਾਂਗੇ ਜੇ ਸਾਡੇ ਬੱਚੇ ਗਲਤੀ ਕੀਤੀ ਮੁੱਕ ਗਿਆ ਨਾ ਹੀ ਤਾਂ ਵੀ ਮਾਫ਼ੀ ਮੰਗਾਂਗੇ ਗੁਰੂ ਕੋਲ ਪਰ ਇਹਨਾਂ ਜ਼ੁਲਮ ਕੀਤਾ ਏ ਇਹ ਜ਼ੁਲਮ ਜਿਹੜਾ ਨਾ ਇਹ ਸਜ਼ਾ ਭੋਗਣ ਦੇ ਇਹਨਾਂ ਦੇਖੀ ਤਾਂ ਸਹੀ ਇਹਨਾਂ ਨੂੰ ਭੋਗ ਨਹੀਂ ਕਿੰਦੀ ਸਜ਼ਾ ਇਹ ਸਜ਼ਾ ਨਾ ਭੋਗਣੀ ਇਹਨਾਂ ਬੱਚੇ ਦਾ ਕਰੋ ਕਮਾਇਆ ਇਹਨਾਂ ਬੱਚੇ ਦਾ ਇਹਨਾਂ ਬੱਚੇ ਦਾ ਕਰੋ ਕਮਾਇਆ ਹੈ ਹੈ ਸਾਰੇ ਮੁਲਕ ਨੂੰ ਪਤਾ ਬੱਚਾ ਕਿੱਦਾਂ ਦਾ ਹੈ ਹੈ ਲੱਬ ਲੱਬ ਪਿਓ ਖਵ ਜਾਂਦਾ ਹੀ ਕਦੀ ਕੇ ਪਾਸੇ ਨਿਕਲ ਜਾਂਦਾ ਕਦੀ ਕੇ ਪਾਸੇ ਹੈ ਉਹ ਬੰਦਾ ਵੇਖੋ ਉਹ ਬੰਦਾ ਵੇਖੋ ਤੁਸੀਂ ਕਿੱਡਾ ਸਰੀਪੀ ਚ ਜਿਹਨੂੰ 19 ਕੀ ਗੱਲ ਨਹੀਂ ਕਰਨੀ ਆਉਂਦੀ ਇਹੋ ਜਿਹਾ ਪਿਓ ਹੈ ਨਾ ਦਾ ਬੇੜਾ ਕਰਕੇ ਜਿਹੋ ਜਿਹੇ ਨੰਗਾ ਦਾ ਨੰਗਾ ਨੰਗਾ ਮੈਂ ਤਾਂ ਇਹਨਾਂ ਦਾ ਘਾਟ ਟੁੱਟੇ ਇਹਨਾਂ ਦਾ ਘਾਟ ਟੁੱਟੇ ਮੇਰੇ ਤਾਂ ਸਾਹਮਣੇ ਹੋਣਾ ਮੇਰੇ ਕੋ ਗੋਲੀ ਇਹਨਾਂ ਸਾਰਿਆਂ ਨੂੰ ਮਾਰ ਸਹੀ ਗੱਲ ਤੁਸੀਂ ਕੀ ਕਹਿਣਾ ਚਾਹੁੰਦੇ ਕਹਿਣਾ ਠੀਕ ਹੈ ਜਿਹੜਾ ਦੁਨੀਆ ਵੀ ਪੁੱਤਰ ਸਾਨੂੰ ਸਜ਼ਾ ਮਿਲੀ ਹੈ ਨਾ ਸਾਡੇ ਪੁੱਤਰ ਨੂੰ ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ ਸਾਡੇ ਪੁੱਤਰ ਨੂੰ ਮਿਲੀ ਹੈ ਨਾ ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਜਿਵੇਂ ਉਹਨੂੰ ਵੱਟਿਆ ਨੇ ਨਾ ਏਵੇਂ ਬੜੀ ਜਨ ਇਹ ਨਾਲ ਸਜ਼ਾ ਮਿਲਣੀ ਚਾਹੀਦੀ ਆ ਜੇ ਸਾਡੇ ਪੁੱਤਰ ਗਲਤੀ ਕੀਤੀ ਹੈ ਮੈਂ ਸਾਰਾ ਪਰਿਵਾਰ ਲੈ ਕੇ ਗੁਰਦੁਆਰੇ ਮਾਫੀ ਮੰਗਾਂਗੇ ਅਸੀਂ ਗੁਰੂ ਗ੍ਰੰਥ ਸਾਹਿਬ ਤੇ ਆਸ ਰੱਖਾ ਦੇ ਜੇ ਸੱਚੇ ਪਾਚਾ ਨੇ ਗਲਤੀ ਕੀਤੀ ਹੈ ਇਹਨੂੰ ਮਾਫ ਕਰ ਅਸੀਂ ਮਾਫੀ ਮੰਗਾਂਗੇ ਅਸੀਂ ਸਾਰੇ ਮਾਫੀ ਮੰਗਾਂਗੇ ਸਹੀ ਹੈ ਬੱਚਾ ਅਸੀਂ ਪੁੱਤਰ ਮਾਫੀ ਮੰਗਾਂਗੇ ਇਹ ਗੱਲ ਦੀ ਜੇ ਸਾਡਾ ਪੁੱਤਰ ਚਲਾ ਕੇ ਵੀ ਤਾਂ ਵੀ ਮਾਫੀ ਮੰਗਾਗੇ ਗੁਰੂ ਕੋਲ ਸਾਡਾ ਜਲਮ ਕਿਤਾ ਨਾ ਉਹ ਜਲਮ ਕਿਤਾ ਆਣ ਕੇ ਉਹਨੂੰ ਗੋਲੀ ਵੀ ਮਾਰ ਦਿੰਦੇ ਸਾਨੂੰ ਕੋਈ ਦੁੱਖ ਨਹੀਂ ਜਿਹੜੇ ਆ ਨਸ਼ਈਆਂ ਬੰਦੇ ਆਣੇ ਉਹਨੂੰ ਵੱਡ ਫੱਟ ਕੀਤੀ ਆ ਇੰਨੀ ਬੇਰਹਿਮੀ ਨਾਲ ਮਾਰਿਆ ਵਾ ਸਾਡੇ ਤੋਂ ਜਰਿਆ ਨਹੀਂ ਜੀ ਜਾਂਦਾ ਬਹੁਤ ਜ਼ਿਆਦਾ ਸਾਡੇ ਪੁੱਤ ਨਾਲ ਦੁੱਖ ਕੀਤਾ ਕੀ ਕਾਰਵਾਈ ਤੁਸੀਂ ਚਾਹੁੰਦੇ ਹੋ ਇਹਨਾਂ ਦੇ ਪਰਚੇ ਹੋਣੇ ਚਾਹੀਦੇ ਆ ਜੀ ਫਿਰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ ਫਿਰ ਸਾਨੂੰ ਇਨਸਾਫ ਮਿਲਣਾ ਹਾਂ ਹਾਂ ਬਾਕੀ ਜੇ ਬੁਣਾ ਨਹੀਂ ਇੱਕ ਇੱਕ ਗਿਆਨੀ ਜਿੱਥੇ ਦਾ ਅਕਾਲ ਤਖਤ ਦੇ ਨੇ ਉਹ ਕਹਿੰਦੇ ਨੇ ਕਿ ਉਲਟਾ ਪਰਿਵਾਰ ਦਾ ਬਾਈਕਾਟ ਕਰਨਾ ਚਾਹੀਦਾ ਸੋਸ਼ਲ ਤੇ ਸਮਾਜਿਕ ਸਰ ਇਹ ਬਾਈਕਾਟ ਕਾਦੇ ਵਾਸਤੇ ਕਰਨਾ ਜੀ ਫਿਰ ਸਾਨੂੰ ਹੀ ਸਾਰਿਆਂ ਨੂੰ ਮਾਰ ਦੇਣ ਫਿਰ ਅਸੀਂ ਵੀ ਸਿੱਖ ਪਵਾ ਰਹਿਆ ਸਾਨੂੰ ਹੀ ਇਸੇ ਘਾੜ ਤੇ ਤਾਰ ਦੇਣਾ ਅਸੀਂ ਕੀ ਕਰਨਾ ਮਗਰੋਂ ਜੀ ਕੇ ਇੱਕ ਪਰਿਵਾਰ ਨੂੰ ਜੇ ਨਾ ਬਾਈਕਾਟ ਕਰਨਾ ਵਾ ਜੇ ਉਹਦੇ ਕੋਈ ਗਲਤੀ ਹੋ ਗਈ ਆ ਪੁੱਤ ਦੀ ਤੇ ਸਾਨੂੰ ਸਜ਼ਾ ਸਾਨੂੰ ਹਜੇ ਵੀ ਤੁਹਾਨੂੰ ਸਜ਼ਾ ਦੇ ਦੇਣ ਅਸੀਂ ਭੁਗਤਣ ਯੋਗ ਆ। ਇਹ ਤਾਂ ਮਾਤੀ ਚਾਹੀਦਾ। ਐਸਾ ਕੁਝ ਉਹਨਾਂ ਨੂੰ ਕਹਿਣਾ ਚਾਹੀਦਾ ਸੀ ਜਿੱਥੇ ਤੱਕ ਨਹੀਂ ਜੀ ਇਹ ਗੱਲ ਨਹੀਂ ਕਹਿਣੀ ਚਾਹੀਦੀ ਉਹਨਾਂ ਨੂੰ। ਉਹਨਾਂ ਨੂੰ ਇਨਸਾਫ ਹੋਣਾ ਕਰਨਾ ਚਾਹੀਦਾ ਹੈ ਆਣ ਕੇ ਵੇਖਣਾ ਚਾਹੀਦਾ ਹੈ ਵੀ ਇਹ ਵਾਕਿਆ ਹੀ ਮੈਂਟਲ ਕਿੰਨੇ ਚਿਰ ਦੀ ਉਹਦੀ ਛੋਟੇ ਹੁੰਦੇ ਤਾਂ ਦਵਾਈ ਚੱਲਣ ਢਈ ਆ। 11ਵੀਂ ਕਲਾਸ ਤੋਂ ਉਹਨੇ ਉੱਠ ਗਿਆ ਵਾ। ਮੁੜ ਕੇ ਉਹਨਾਂ ਬਾਤ ਉਹਦੋਂ ਦੀ ਦਵਾਈ ਚੱਲੀ ਜਾਂਦੀ ਉਹਦੀ। ਕਦੀ ਕਿਤੇ ਕਦੀ ਕਿਤੇ ਪਹਿਲੀ ਵੇਚ ਕੇ ਵੀ ਉਹਦਾ ਪਿਤਾ ਨਾਲ ਉੱਤੇ ਪੈਸੇ ਪੈਸੇ ਲਾਈ ਜਾਂਦਾ ਵਾ ਭੈਣ ਭਰਾਵਾਂ ਤੋਂ ਫੜ ਫੜ ਕੇ ਉਹਨੇ ਲਾਏ ਆ ਪਰ ਉਹਦਾ ਕੋਈ ਲਾਜ ਨਹੀਂ